ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਤੁਹਾਡਾ ਆਂਟੀ?
ਕ੍ਰਿਸ਼ਨਾ ਦੇਵੀ।
ਕਿੱਥੋਂ ਆਏ ਤੁਸੀਂ?
ਅਨੰਦਪੁਰ ਸਾਹਿਬ ਤੋਂ।
ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਦਰਦ ਤੇ ਜੀ, ਲੱਤ ਵਿੱਚ ਵੀ, ਲੱਕ ਵਿੱਚ ਵੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ।
ਕਿੰਨਾ ਟਾਈਮ ਹੋ ਗਿਆ ਸੀ ਇਸ ਪ੍ਰੋਬਲਮ ਨੂੰ?
4 ਸਾਲ ਹੋ ਗਏ।
4 ਸਾਲ ਹੋ ਗਏ ਸੀ।
ਹਾਂਜੀ।
ਤੁਸੀਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਨਰੂੜ ਆਏ ਆ, ਕਿੰਨੀ ਵਾਰ ਆਏ ਆ?
ਛੇਵੀਂ ਵਾਰ ਆਏ ਆ ਜੀ।
ਤੁਹਾਨੂੰ 100 ਚੋਂ ਕਿੰਨੇ ਪਰਸੈਂਟ ਫਰਕ ਲੱਗਦਾ ਹੁਣ?
100 ਚ ਫਰਕ ਹੀ ਹੈ ਹੁਣ, ਮਤਲਬ ਸਾਨੂੰ ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ।
ਪਹਿਲਾਂ ਵੀ ਕਿਤੇ ਦਵਾਈ ਖਾਧੀ ਤੁਸੀਂ?
ਬਹੁਤ ਜ਼ਿਆਦਾ ਖਾਧੀ ਦਵਾਈ, ਸਾਰੇ ਘੁੰਮ ਲਏ ਜਿੱਦਾਂ ਅਸੀਂ।
ਹਾਂਜੀ।
ਫਿਰ ਇੱਥੇ ਆਏ, ਇੱਥੇ ਆ ਕੇ ਬਹੁਤ ਫਰਕ ਪੈ ਗਿਆ ਸਾਨੂੰ।
ਅੱਛਾ ਜੀ।
ਹਾਂਜੀ।
ਬਾਕੀ ਸਾਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ, ਇੱਥੇ ਆਓ, ਦਵਾਈ ਲਓ ਵੀ ਵਧੀਆ ਉਹ ਕਰਦੇ। ਮੈਂ ਤਾਂ ਦੋ ਟੀਕੇ ਲਵਾਣੇ, ਇੱਕ ਸਵੇਰੇ ਇੱਕ ਸ਼ਾਮ ਹੀ।
ਹਾਂਜੀ, ਤੇ ਜਦੋਂ ਵੀ ਤੁਸੀਂ ਇੱਥੇ ਦਵਾਈ ਖਾਂਦੇ ਆ, ਉਦੋਂ ਤੁਸੀਂ ਕੋਈ ਟੀਕਾ ਵਗੈਰਾ ਲਗਵਾਇਆ?
ਨਹੀਂ, ਹੁਣ ਕੋਈ ਟੀਕਾ ਨਹੀਂ ਲਗਵਾਇਆ ਸੀ, ਇੱਕ ਦਿਨ ਲਗਵਾਇਆ ਤਾਂ ਬਸ।
ਅੱਛਾ ਜੀ, ਹੁਣ ਤੁਸੀਂ ਇਹੀ ਦਵਾਈ ਨਾਲ ਠੀਕ ਆ?
ਹਾਂਜੀ।
ਠੀਕ ਆ, ਬਾਕੀ ਸਾਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹ ਕਹਿੰਦੇ, ਇੱਥੇ ਆਓ, ਦਵਾਈ ਲਓ ਵੀ ਜਿੱਦਾਂ ਸਾਰੇ ਘੁੰਮਣ ਨਾਲੋਂ ਵਧੀਆ ਹੈ।
ਅੱਛਾ ਜੀ।
ਹਾਂਜੀ।
ਠੀਕ ਆ, ਧੰਨਵਾਦ ਆਂਟੀ ਜੀ।
ਠੀਕ ਹੈ।